ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ੍ਹ ਤੇ ਪਿੰਡ ਗੋਲੀਆਂ ਲਾਗੇ ਸਿਲੰਡਰਾਂ ਦੇ ਨਾਲ ਭਰੇ ਕੈਂਟਰ ਦੀ ਕਾਰ ਦੇ ਨਾਲ ਜ਼ਬਰਦਸਤ ਟੱਕਰ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਗੈਸ ਦੇ ਨਾਲ ਭਰੇ ਸਿਲੰਡਰਾਂ ਦੇ ਕੈਂਟਰ ਨੂੰ ਲੈ ਕੇ ਜੰਮੂ ਤੋਂ ਲਾਲੜੂ ਚੰਡੀਗੜ੍ਹ ਲਿਜਾਇਆ ਜਾ ਰਿਹਾ ਸੀ। ਜਦ ਉਕਤ ਸਥਾਨ ਤੇ ਕੈਂਟਰ ਪੁੱਜਿਆ ਤਾਂ ਇਸੇ ਦਰਮਿਆਨ ਗੜ੍ਹਸ਼ੰਕਰ ਵਾਲੀ ਸਾਈਡ ਤੋਂ ਆ ਰਹੀ ਇੱਕ ਗੱਡੀ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ। ਦੋਵੇਂ ਹੀ ਵਾਹਨ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਹਾਦਸੇ ਉਪਰੰਤ ਥਾਣਾ ਗੜ੍ਹਸ਼ੰਕਰ ਤੋਂ ਏਐਸਆਈ ਰਵਿਸ਼ ਕੁਮਾਰ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਤੇ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਸਾਨੂੰ ਇਤਲਾਹ ਮਿਲੀ ਆ ਆਪਣਾ ਤੇ ਇੱਥੇ ਗੋਲੀਆਂ ਦੇ ਥੋੜਾ ਸਰਵਿਸ ਸਟੇਸ਼ਨ ਲਾਗੇ ਤੇ ਇੱਕ ਐਕਸੀਡੈਂਟ ਹੋਇਆ ਅ, ਭਾਰਤ ਗ- ਗੱਡੀ ਦਾ ਤਾਂ ਇੱਕ ਪ੍ਰਾਈਵੇਟ ਗੱਡੀ ਦਾ। ਜਿਹੜੀ ਭਾਰਤ ਵਾਲੀ ਗੱਡੀ ਸੀਗੀ ਉਹ ਅ, ਯਾਨੀ ਕਿ ਸਿਲੰਡਰ ਲੋਡ ਸੀਗੇ, ਉਹ ਗੜ੍ਹਸ਼ੰਕਰ ਨੂੰ ਆ ਰਹੀ ਸੀ ਹੁਸ਼ਿਆਰਪੁਰ ਤੋਂ, ਤਾਂ ਇਹ ਇੱਕ ਕਾਰ ਜਿਹੜੀ ਹੈ ਗੜ੍ਹਸ਼ੰਕਰ ਤੋਂ ਹੁਸ਼ਿਆਰਪੁਰ ਵੱਲ ਜਾ ਰਹੀ ਸੀ। ਇਹਨਾਂ ਦਾ ਜਿਹੜਾ ਆਪਸ 'ਚ ਹੋ ਗਿਆ ਤੇ ਬਾਕੀ ਜਿਹੜੇ ਪੇਸ਼ੈਂਟ ਉਹਨਾਂ ਨੂੰ ਅ, ਸਿਵਲ ਹਸਪਤਾਲ ਗੜ੍ਹਸ਼ੰਕਰ ਦਾਖਲ ਕਰਾਤਾ। ਬਾਕੀ ਜੋ ਉਹਨਾਂ ਦੇ ਬਿਆਨ ਹੋਣਗੇ ਉਹਨਾਂ ਦੇ ਮੁਤਾਬਕ ਕਾਰਵਾਈ ਕੀਤੀ ਜਾ ਅਮਲ ਚ ਲਿਆਂਦੀ ਜਾਊਗੀ।